ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਹਲਕਾ ਸ਼੍ਰੀ ਚਮਕੌਰ ਸਾਹਿਬ ਵਿੱਚ ਅਠਾਰਾਂ ਅਗਸਤ ਦੀ ਫੇਰੀ ਸਮੇਂ ਉਹਨਾਂ ਦੇ ਭਰਵੇਂ ਸਵਾਗਤ ਦੀਆਂ ਤਿਆਰੀਆਂ ਲਈ ਮੋਰਿੰਡਾ ਵਿਖੇ ਇੱਕ ਮੀਟਿੰਗ ਕੀਤੀ ਗਈ। ਇਸ ਮੀਟਿੰਗ ਵਿੱਚ ਹਲਕੇ ਦੇ ਪੰਚ, ਸਰਪੰਚ, ਸ਼ਹਿਰ ਦੇ ਕੌਂਸਲਰ ਅਤੇ ਆਮ ਆਦਮੀ ਪਾਰਟੀ ਦੇ ਵੱਖ-ਵੱਖ ਬਲਾਕਾਂ ਦੇ ਅਹੁਦੇਦਾਰ ਅਤੇ ਵਲੰਟੀਅਰ ਸ਼ਾਮਿਲ ਹੋਏ। ਇਸ ਮੀਟਿੰਗ ਮੌਕੇ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਮੈਂਬਰ ਬੀਰ ਦਵਿੰਦਰ ਸਿੰਘ ਬੱਲਾ ਵਿਸ਼ੇਸ਼ ਤੌਰ ਤੇ ਸ਼ਾਮਿਲ ਰਹੇ। ਉਹਨਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸਵਾਗਤ ਦੀਆਂ ਤਿਆਰੀਆਂ ਵਿੱਚ ਹਲਕਾ ਵਿਧਾਇਕ ਨੂੰ ਵੱਧ ਤੋਂ ਵੱਧ ਸਹਿਯੋਗ ਦੇਣ ਦਾ ਭਰੋਸਾ ਦਿੱਤਾ।
ਸੋ ਅੱਜ ਮਾਨਯੋਗ ਐਮਐਲਏ ਸਾਹਿਬ ਡਾਕਟਰ ਚਰਨਜੀਤ ਸਿੰਘ ਜੀ ਦੀ ਅਗਵਾਈ ਦੇ ਵਿੱਚ ਅੱਜ ਪੂਰਾ ਮੋਰਿੰਡਾ ਬਲਾਕ ਦੀ ਤੇ ਮੋਰਿੰਡਾ ਸ਼ਹਿਰੀ ਜਿਹੜੇ ਸਾਡੇ ਐਮਸੀ ਸਾਹਿਬਾਨ ਨੇ, ਉਹਨਾਂ ਨਾਲ ਐਮਐਲਏ ਸਾਹਿਬ ਨੇ ਮੀਟਿੰਗ ਕੀਤੀ ਤੇ ਇਸ ਮੀਟਿੰਗ ਦਾ ਜਿਹੜਾ ਮੁੱਖ ਏਜੰਡਾ ਸੀਗਾ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਹਸਪੀਟਲ ਜੋ ਨਵਾਂ ਬਣਿਆ ਚਮਕੌਰ ਸਾਹਿਬ ਦੇ ਵਿੱਚ ਪੰਜਾਹ ਬੈੱਡ ਦਾ, ਉਹਦਾ ਉਦਘਾਟਨ ਕਰਨ ਆ ਰਹੇ ਨੇ। ਉਸੇ ਸਿਲਸਿਲੇ ਵਿੱਚ ਐਮਐਲਏ ਸਾਹਿਬ ਨੇ ਮੀਟਿੰਗ ਬੁਲਾਈ ਸੀ ਤੇ ਐਮਐਲਏ ਸਾਹਿਬ ਨੇ ਸਾਰੇ ਬਲਾਕ ਪ੍ਰਧਾਨ, ਸਰਪੰਚ ਸਾਹਿਬਾਨਾਂ ਤੇ ਐਮਸੀ ਸਾਹਿਬਾਨਾਂ ਦੀ ਜਿਹੜੀ ਡਿਊਟੀ ਲਗਾਈ ਹੈ, ਸਾਡੀ ਜਿਹੜੀ ਡਿਊਟੀ ਲੱਗੀ ਹੈ, ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿੰਨਾ ਇਕੱਠ ਦੀ ਉਮੀਦ ਕਰਦੇ ਹਾਂ ਉਸ ਤੋਂ ਦੁੱਗਣਾ ਚੌਗਣਾ ਇਕੱਠ ਕਰਕੇ ਜਿਹੜੇ ਸਾਡੇ ਮਹਿਬੂਬ ਨੇਤਾ ਨੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦੇ ਸਵਾਗਤ ਲਈ ਅਸੀਂ ਖੜਾਂਗੇ। ਬਹੁਤ ਬਹੁਤ ਧੰਨਵਾਦ।
ਇਸ ਮੌਕੇ ਤੇ ਸੰਬੋਧਨ ਕਰਦਿਆਂ ਵਿਧਾਇਕ ਡਾਕਟਰ ਚਰਨਜੀਤ ਸਿੰਘ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਠਾਰਾਂ ਅਗਸਤ ਨੂੰ ਸ਼੍ਰੀ ਚਮਕੌਰ ਸਾਹਿਬ ਵਿਖੇ ਪੰਜਾਹ ਬਿਸਤਰਿਆਂ ਦੇ ਤਿਆਰ ਹੋਏ ਹਸਪਤਾਲ ਦਾ ਉਦਘਾਟਨ ਕਰਨਗੇ। ਵਿਧਾਇਕ ਡਾਕਟਰ ਚਰਨਜੀਤ ਸਿੰਘ ਨੇ ਕਿਹਾ ਕਿ ਪੰਜਾਬ ਸਰਕਾਰ ਪੰਜਾਬ ਵਾਸੀਆਂ ਨੂੰ ਜਿੱਥੇ ਹੋਰ ਹਰ ਤਰ੍ਹਾਂ ਦੀਆਂ ਸੁਵਿਧਾ ਸਹੂਲਤਾਂ ਦੇਣ ਲਈ ਸੁਹਿਰਦ ਹੈ, ਉੱਥੇ ਹੀ ਸਰਕਾਰ ਲੋਕਾਂ ਨੂੰ ਸਿਹਤ ਸਹੂਲਤਾਂ ਪ੍ਰਮੁੱਖਤਾ ਦੇ ਆਧਾਰ ਤੇ ਦੇਣ ਲਈ ਵਚਨਬੱਧ ਹੈ। ਇਸ ਮੌਕੇ ਉਹਨਾਂ ਪੰਜਾਬ ਸਰਕਾਰ ਵੱਲੋਂ ਘਰੇਲੂ ਬਿਜਲੀ ਦੀ ਸਹੂਲਤ ਸੰਬੰਧੀ ਦੱਸਿਆ ਕਿ ਇਸ ਸਮੇਂ ਲਗਭਗ ਨੱਬੇ ਫੀਸਦੀ ਘਰਾਂ ਨੂੰ ਮੁਫਤ ਬਿਜਲੀ ਦੀ ਸਹੂਲਤ ਦਿੱਤੀ ਜਾ ਰਹੀ ਹੈ। ਸਕੂਲਾਂ ਨੂੰ ਵੱਡੀਆਂ ਗ੍ਰਾਂਟਾਂ ਦੇ ਕੇ ਅਤੇ ਅਧਿਆਪਕਾਂ ਨੂੰ ਵਿਦੇਸ਼ਾਂ ਵਿੱਚ ਟ੍ਰੇਨਿੰਗ ਦਿਵਾ ਕੇ ਬੱਚਿਆਂ ਦੇ ਉਜਵਲ ਭਵਿੱਖ ਲਈ ਵੱਡੇ ਉਪਰਾਲੇ ਕੀਤੇ ਜਾ ਰਹੇ ਹਨ। ਇਸ ਦੌਰਾਨ ਉਹਨਾਂ ਨੇ ਕਿਹਾ ਕਿ
ਮੀਟਿੰਗ ਹੈ ਜੀ। ਸਾਡੇ ਅ, ਸ- ਅ, ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹ ਜਿਹੜਾ ਹੈਗਾ ਅਠਾਰਾਂ ਤਰੀਕ ਨੂੰ ਚਮਕੌਰ ਸਾਹਿਬ ਵਿਖੇ ਪਹੁੰਚ ਰਹੇ ਨੇ। ਉੱਥੇ ਜਿਹੜਾ ਪੰਜਾਹ ਬੈੱਡ ਦਾ ਹਸਪੀਟਲ ਬਣਿਆ ਹੈ, ਅ, ਉਹਦਾ ਉਦਘਾਟਨ ਕਰਨਾ ਤੇ ਨਾਲ ਹੀ ਜਿਹੜਾ ਮੋਰਿੰਡੇ ਦਾ ਹਸਪੀਟਲ ਹੈ ਉਹਦਾ ਨਵੀਨੀਕਰਨ ਹੋਣਾ ਤੇ ਉਹਦੇ ਉਦਘਾਟਨ ਲਈ ਪਹੁੰਚ ਰਹੇ ਨੇ। ਉਹਦੇ ਲਈ ਅੱਜ ਸਾਰੇ ਸਾਡੇ ਸਤਿਕਾਰਯੋਗ ਸਾਡੇ ਵਲੰਟੀਅਰ ਸਾਹਿਬਾਨ, ਸਾਡੇ ਬਲਾਕ ਪ੍ਰਧਾਨ, ਸਾਡੇ ਚੇਅਰਮੈਨ ਸਾਹਿਬ ਸਾਹਿਬਾਨ ਤੇ ਹੋਰ ਅਹੁਦੇਦਾਰ ਸਾਹਿਬਾਨ, ਉਹਨਾਂ ਸਾਰਿਆਂ ਦੀ ਅੱਜ ਮੀਟਿੰਗ ਇੱਥੇ ਅ, ਲਿੱਤੀ ਗਈ ਸੀ।
ਔਰ ਸਾਰੇ ਹੀ ਬਹੁਤ ਤਤਪਰ ਨੇ ਕਿ ਕਦੋਂ ਅਠਾਰਾਂ ਤਰੀਕ ਆਵੇ, ਉੱਥੇ ਵੱਧ ਤੋਂ ਵੱਧ ਜਿਹੜਾ ਇਕੱਠ ਕਰਕੇ ਅਸੀਂ ਉਹਨਾਂ ਦਾ ਸਵਾਗਤ ਕਰੀਏ ਔਰ ਉਹਨਾਂ ਦਾ ਧੰਨਵਾਦ ਕਰੀਏ, ਕਿਉਂਕਿ ਇੱਕ ਬਹੁਤ ਵੱਡੀ ਸੌਗਾਤ ਜਿਹੜੀ ਹੈ ਉਹ ਸਾਡੇ ਹਲਕੇ ਚਮਕੌਰ ਸਾਹਿਬ ਨੂੰ ਉਹ ਦੇ ਰਹੇ ਨੇ। ਸੋ ਮੈਂ ਸਾਰਿਆਂ ਦਾ, ਇੱਥੇ ਜਿੰਨੇ ਵੀ ਸਾਡੇ ਪਹੁੰਚੇ ਨੇ, ਸਾਡੇ ਪ੍ਰਧਾਨ ਜੀ ਅਹ, ਪਟੋਆ ਜੀ ਪਹੁੰਚੇ ਨੇ, ਸਾਡੇ ਐਮਸੀ ਦੇ ਪ੍ਰਧਾਨ ਮੋਰਿੰਡੇ ਤੋਂ, ਸਾਡੇ ਵੀਰ ਦਵਿੰਦਰ ਸਿੰਘ ਜੀ ਬੱਲਾਂ ਜੋ ਕਿ ਪੀਸੀਏ ਦੇ ਏਪੈਕਸ ਕੌਂਸਲ ਦੇ ਮੈਂਬਰ ਨੇ, ਸਾਡੇ ਵਾਈਸ ਪ੍ਰਧਾਨ ਭੰਡਾਰੀ ਜੀ ਪਹੁੰਚੇ ਨੇ ਘੜੂਏ ਤੋਂ, ਹੋਰ ਸਾਰੇ ਜਿੰਨੇ ਸਾਥੀ, ਸਾਰਿਆਂ ਦਾ ਮੈਂ ਧੰਨਵਾਦ ਕਰਦਾ ਔਰ ਆਸ ਕਰਦਾ ਕਿ ਇਹ ਜਿਹੜਾ ਸਾਡੇ ਲਈ ਇੱਕ ਬਹੁਤ ਵੱਡਾ ਓਕੇਜ਼ਨ ਹੈ ਸਾਡੇ ਲਈ ਔਰ ਉਹ ਅਸੀਂ ਆਪਣੇ ਮੁੱਖ ਮੰਤਰੀ ਦਾ ਐਨ ਦਿਲ ਖੋਲ ਕੇ ਸਵਾਗਤ ਕਰਾਂਗੇ ਔਰ ਉਹਨਾਂ ਦਾ ਧੰਨਵਾਦ ਕਰਾਂਗੇ। ਦੇਖੋ ਜੀ, ਲੈਂਡ ਪੂਲਿੰਗ ਦੀ ਅ, ਤੁਸੀਂ ਦੇਖਿਆ ਕਿ ਇੱਕ ਪਾਲਿਸੀ ਸਰਕਾਰ ਲੈ ਕੇ ਆਈ ਸੀ, ਲੇਕਿਨ ਇਹ ਜਦੋਂ ਪਾਲਿਸੀ ਫੀਲਡ 'ਚ ਗਈ ਤਾਂ ਕਿਸਾਨਾਂ ਵੱਲੋਂ ਜਿਹੜਾ ਇਹਦਾ ਵਿਰੋਧ ਕੀਤਾ ਗਿਆ ਸੀ। ਔਰ ਤੁਸੀਂ ਦੇਖਿਆ ਕਿ ਦੋ ਹਫ਼ਤੇ ਪਹਿਲਾਂ ਸਰਦਾਰ ਭਗਵੰਤ ਸਿੰਘ ਮਾਨ ਚਮਕੌਰ ਸਾਹਿਬ ਆਏ ਸੀ, ਉਸੇ ਦਿਨ ਉਹਨਾਂ ਨੇ ਕਹਿਤਾ ਸੀ ਕਿ ਇਹ ਜਿਹੜੀ ਪਾਲਿਸੀ ਹੈ ਕਿਸਾਨਾਂ ਨਾਲ ਬੈਠ ਕੇ ਰਿਵਿਊ ਕੀਤੀ ਜਾਏਗੀ। ਔਰ ਜਦੋਂ ਉਹਨਾਂ ਨੇ ਦੇਖਿਆ ਕਿ ਕਿਸਾਨਾਂ ਨੂੰ ਇਹ ਪਸੰਦ ਨਹੀਂ ਹੈ ਤਾਂ ਉਹ ਪਾਲਿਸੀ ਵਾਪਸ ਲੈ ਲਈ ਗਈ ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋਵੇ। ਸਾਡੀ ਪਾਰਟੀ ਬੀਜੇਪੀ ਵਰਗੀ ਨਹੀਂ ਹੈ ਕਿ ਸੱਤ ਸੌ ਕਿਸਾਨ ਮਰਵਾ ਕੇ ਫੇਰ ਕਾਲੇ ਕਾਨੂੰਨ ਵਾਪਸ ਉਹਨਾਂ ਨੇ ਲਿੱਤੇ ਸੀ। ਸੋ ਇਹ ਇੱਕ ਆਮ ਲੋਕਾਂ ਦੀ ਜਿਹੜੀ ਪਾਰਟੀ ਹੈ, ਆਮ ਲੋਕਾਂ ਦੇ ਜੋ ਜੋ ਉਹਨਾਂ ਦੇ ਜਜ਼ਬਾਤ ਨੇ, ਜੋ ਉਹਨਾਂ ਦੀਆਂ ਜ਼ਰੂਰਤਾਂ, ਜੋ ਉਹਨਾਂ ਦੇ ਸੁਝਾਅ ਨੇ, ਉਹਨੂੰ ਦੇਖਦੇ ਹੋਏ ਪਾਰਟੀ ਨੇ ਇਹ ਜਿਹੜਾ ਫੈਸਲਾ ਵਾਪਸ ਲਿਆ।
ਮੋਰਿੰਡਾ ਤੋਂ ਅਮਰਜੀਤ ਧੀਮਾਨ ਦੀ ਰਿਪੋਰਟ, Punjabi Jagran.